ਭਾਵੇਂ ਅੱਜ ਜ਼ਮਾਨਾ ਜਿੰਨਾ ਮਰਜ਼ੀ ਫਾਰਵਰਡ ਹੋ ਗਿਆ, ਪਰ ਲੋਕ ਅਜੇ ਵੀ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇੱਕ ਦਾਦਾ ਆਪਣੇ ਹੀ ਪੋਤੇ ਦਾ ਕਤਲ ਕਰਦਾ ਹੈ ਤੇ ਉਸ ਦੀ ਲਾਸ਼ ਨੂੰ ਤਿੰਨ ਪੋਟਲੀਆਂ ਦੇ ਵਿੱਚ ਪਾਉਂਦਾ ਹੈ, ਅਲੱਗ-ਅਲੱਗ ਟੁਕੜੇ ਕਰਕੇ, ਤੇ ਫਿਰ ਉਹ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੁੱਟ ਕੇ ਆਉਂਦਾ ਹੈ। ਪਰ ਜਦੋਂ ਉਹ ਪੋਟਲੀ ਨੂੰ ਇੱਕ ਸੁਨਸਾਨ ਜਗ੍ਹਾ ਦੇ ਵਿੱਚ ਪਹਿਲੀ ਪੋਟਲੀ ਨੂੰ ਸਿੱਟਦਾ ਤਾਂ ਉੱਥੇ ਹੀ ਉਸ ਨੂੰ ਕੋਈ ਦੇਖ ਲੈਂਦਾ ਹੈ। ਦੇਖਣ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਸਾਰਾ ਰਾਜ ਖੁੱਲਦਾ ਹੈ। ਪਰ ਸਵਾਲ ਇਹ ਸੀ ਕਿ ਇਸ ਬੰਦੇ ਨੇ ਕਿਸ ਦਾ ਕਤਲ ਕੀਤਾ ਸੀ, ਕਿਉਂ ਕੀਤਾ ਸੀ, ਇਸ ਪਿੱਛੇ ਕੀ ਕਹਾਣੀ ਸੀ? ਤੇ ਜਦੋਂ ਫਿਰ ਸਾਰਾ ਰਾਜ ਨਿਕਲ ਕੇ ਸਾਹਮਣੇ ਆਉਂਦਾ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਪ੍ਰਯਾਗਰਾਜ, ਇਸ ਦਾ ਇਲਾਕਾ ਨੈਣੀ ਸਰਸਵਤੀ ਹਾਈਟੈਕ ਸਿਟੀ। ਗੱਲ ਹੈ ਛੱਬੀ ਅਗਸਤ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸ਼ਾਮ ਦੇ ਤਿੰਨ ਵੱਜ ਕੇ ਪੰਤਾਲੀ ਮਿੰਟ ਹੁੰਦੇ ਨੇ। ਤਾਂ ਇੱਥੇ ਇੱਕ ਬੰਦਾ ਸਕੂਟੀ ਤੇ ਆਉਂਦਾ ਜਿਸ ਤੇ ਨੀਕਰ ਪਾਈ ਹੁੰਦੀ ਹੈ, ਹਾਫ ਪੈਂਟ ਪਾਈ ਹੁੰਦੀ ਹੈ, ਤੇ ਉਹ ਆਪਣੀ ਸਕੂਟੀ ਦੇ ਅੱਗੇ ਰੱਖੀ ਹੋਈ ਇੱਕ ਪੋਟਲੀ ਇੱਥੇ ਸੁਨਸਾਨ ਜਗ੍ਹਾ ਦੇ ਵਿੱਚ ਸੁੱਟ ਜਾਂਦਾ ਹੈ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇੱਥੇ ਇੱਕ ਔਰਤ, ਬਜ਼ੁਰਗ ਔਰਤ ਮੱਝਾਂ ਚਰਾ ਰਹੀ ਸੀ। ਉਸ ਨੇ ਜਦੋਂ ਦੇਖਿਆ ਇਸ ਨੂੰ ਪੋਟਲੀ ਸਿੱਟਦੇ ਤਾਂ ਉਸ ਨੂੰ ਲੱਗਿਆ ਕਿ ਦੇਖਿਆ ਜਾਵੇ ਇਹ ਬੰਦਾ ਪੋਟਲੀ ਦੇ ਵਿੱਚ ਕੀ ਸੁੱਟ ਕੇ ਗਿਆ। ਉਹ ਔਰਤ ਹੁਣ ਪੋਟਲੀ ਦੇ ਕੋਲ ਆ ਜਾਂਦੀ ਹੈ ਤੇ ਜਦੋਂ ਉਹ ਪੋਟਲੀ ਨੂੰ ਦੇਖਦੀ ਹੈ ਤਾਂ ਉਸ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ, ਕਿਉਂਕਿ ਉਹ ਪੋਟਲੀ ਖੂਨ ਨਾਲ ਲੱਥਪੱਥ ਸੀ। ਜਦੋਂ ਉਹ ਰੌਲਾ ਪਾਉਂਦੀ ਹੈ ਤਾਂ ਲੋਕਾਂ ਦਾ ਇੱਥੇ ਇਕੱਠ ਹੋ ਜਾਂਦਾ ਹੈ ਤੇ ਹੁਣ ਲੋਕਾਂ ਦੇ ਵਿੱਚੋਂ ਕੋਈ ਬੰਦਾ ਪੁਲਿਸ ਨੂੰ ਕਾਲ ਕਰ ਦਿੰਦਾ ਹੈ। ਉਦਯੋਗਿਕ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ। ਜਦੋਂ ਪੋਟਲੀ ਨੂੰ ਖੋਲ੍ਹਿਆ ਜਾਂਦਾ ਤਾਂ ਸਭ ਹੈਰਾਨ ਹੋ ਜਾਂਦੇ ਆ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਸ ਪੋਟਲੀ ਦੇ ਵਿੱਚ ਧੜ ਸੀ, ਨਾ ਹੀ ਇਸ ਦੀਆਂ ਲੱਤਾਂ ਸੀ, ਨਾ ਹੀ ਹੱਥ ਸੀ ਤੇ ਨਾ ਹੀ ਸਿਰ ਸੀ, ਸਿਰਫ ਧੜ ਸੀ। ਹੁਣ ਪੁਲਿਸ ਪੁੱਛਦੀ ਹੈ ਕਿ ਇਹ ਪੋਟਲੀ ਸਿੱਟਦੇ ਹੋਏ ਕਿਸ ਨੇ ਦੇਖਿਆ ਸੀ, ਤਾਂ ਉਸ ਔਰਤ ਨੇ ਕਿਹਾ ਕਿ ਮੈਂ ਦੇਖਿਆ ਸੀ, ਐਦਾਂ ਦਾ ਬੰਦਾ ਸੀ ਜੋ ਇਸ ਪੋਟਲੀ ਨੂੰ ਇੱਥੇ ਸੁੱਟ ਕੇ ਗਿਆ। ਹੁਣ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਆਉਂਦਾ ਹੈ ਕਿ ਇੱਕ ਬੰਦਾ ਕਾਲੇ ਰੰਗ ਦੀ ਸਕੂਟੀ ਤੇ ਆ ਰਿਹਾ ਸੀ ਜਿਸ ਦੇ ਹਾਫ ਪੈਂਟ ਪਾਈ ਹੋਈ ਸੀ, ਉਸ ਨੇ ਹੀ ਇਹ ਪੋਟਲੀ ਸੁੱਟੀ ਹੈ। ਹੁਣ ਇਸ ਬਾਰੇ ਪਤਾ ਲਗਾਇਆ ਜਾਂਦਾ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਬੰਦੇ ਦਾ ਨਾਮ ਸਰਨ ਸਿੰਘ ਆ, ਜੋ ਪ੍ਰਾਪਰਟੀ ਡੀਲਰ ਹੈ ਤੇ ਕਰੇਲੀ ਥਾਣੇ ਦੇ ਅਧੀਨ ਇਹ ਰਹਿੰਦਾ ਗਾ।
ਹੁਣ ਜੋ ਉਦਯੋਗਿਕ ਥਾਣੇ ਦੀ ਪੁਲਿਸ ਹੁੰਦੀ ਆ, ਉਹ ਕਰੇਲੀ ਥਾਣੇ ਦੇ ਵਿੱਚ ਜਾਂਦੀ ਹੈ, ਪਰ ਕਰੇਲੀ ਥਾਣੇ ਦੇ ਵਿੱਚ ਪਹਿਲਾਂ ਹੀ ਇੱਕ ਕਾਮਨੀ ਨਾਂ ਦੀ ਔਰਤ ਬੈਠੀ ਹੁੰਦੀ ਹੈ ਜੋ ਰੋ ਰਹੀ ਸੀ। ਉਹ ਕਹਿ ਰਹੀ ਸੀ ਕਿ ਮੇਰਾ ਬੇਟਾ ਯਸ਼ ਸਵੇਰੇ ਸਕੂਲ ਗਿਆ ਸੀ ਪਰ ਵਾਪਸ ਨਹੀਂ ਆਇਆ। ਉਹ ਸਵੇਰੇ ਸਾਢੇ ਅੱਠ ਵਜੇ ਸਕੂਲ ਜਾਂਦਾ ਸੀ ਤੇ ਤਕਰੀਬਨ ਢਾਈ ਵਜੇ ਵਾਪਸ ਆ ਜਾਂਦਾ ਸੀ, ਜਿਸ ਦੀ ਉਮਰ ਸਤਾਰਾਂ ਸਾਲ ਸੀ ਅਤੇ ਜੋ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਇਹ ਔਰਤ ਸਕੂਲ ਦੇ ਵਿੱਚ ਵੀ ਜਾਂਦੀ ਹੈ, ਪਤਾ ਕਰਦੀ ਹੈ, ਪਰ ਸਕੂਲ ਵਾਲੇ ਕਹਿੰਦੇ ਨੇ ਕਿ ਤੁਹਾਡਾ ਬੇਟਾ ਤਾਂ ਇੱਥੇ ਆਇਆ ਹੀ ਨਹੀਂ। ਫਿਰ ਇਹ ਦੋਸਤ, ਮਿੱਤਰ, ਰਿਸ਼ਤੇਦਾਰਾਂ ਨੂੰ ਸਭ ਕਿਤੇ ਪਤਾ ਕਰਦੀ ਹੈ, ਪਰ ਕਿਸੇ ਨੂੰ ਵੀ ਯਸ਼ ਦਾ ਪਤਾ ਨਹੀਂ ਸੀ। ਇੱਧਰ ਉਦਯੋਗਿਕ ਥਾਣੇ ਦੀ ਪੁਲਿਸ ਆਉਂਦੀ ਹੈ ਤੇ ਕਰੇਲੀ ਥਾਣੇ ਦੀ ਪੁਲਿਸ ਦੇ ਨਾਲ ਇਹ ਗੱਲ ਕਰ ਰਹੀ ਸੀ ਕਿ ਸਰਨ ਸਿੰਘ ਕੌਣ ਹੈ, ਉਸ ਕੋਲ ਜਾਣਾ, ਉਸ ਨੂੰ ਹਿਰਾਸਤ ਦੇ ਵਿੱਚ ਲੈਣਾ, ਕਿਉਂਕਿ ਉਹ ਇਹ ਪੋਟਲੀ ਉੱਥੇ ਸਿੱਟ ਕੇ ਆਇਆ ਜਿਸ ਵਿੱਚ ਧੜ ਸੀ। ਤਾਂ ਹੁਣ ਪਤਾ ਲੱਗਦਾ ਹੈ ਕਿ ਸਰਨ ਸਿੰਘ ਤਾਂ ਜੋ ਇਹ ਔਰਤ ਸੀ ਇਹਨਾਂ ਦੇ ਸਰੀਕੇ ਦੇ ਵਿੱਚ ਹੀ ਸੀ। ਤੇ ਹੁਣ ਸ਼ਰਨ ਸਿੰਘ ਦੀ ਤਲਾਸ਼ ਕੀਤੀ ਜਾਂਦੀ ਹੈ ਤਾਂ ਆਖਰ ਸ਼ਰਨ ਸਿੰਘ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਹੁਣ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਕਿ ਮੈਨੂੰ ਕੁਝ ਨਹੀਂ ਪਤਾ, ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ, ਉਹ ਔਰਤ ਝੂਠ ਬੋਲ ਰਹੀ ਹੈ। ਪਰ ਜਦੋਂ ਫਿਰ ਪੁਲਿਸ ਸਖਤੀ ਤੇ ਆਉਂਦੀ ਹੈ ਤੇ ਇਸ ਨੂੰ ਸੀਸੀਟੀਵੀ ਫੁਟੇਜ ਦਿਖਾਏ ਜਾਂਦੇ ਆ ਤਾਂ ਫਿਰ ਇਹ ਮੰਨ ਜਾਂਦਾ ਹੈ। ਇਹ ਜੋ ਕਹਾਣੀ ਦੱਸਦਾ ਉਹ ਬੜੀ ਹੀ ਭਿਆਨਕ ਹੁੰਦੀ ਹੈ। ਇਹ ਦੱਸਦਾ ਕਿ ਸਾਡਾ ਕੰਮ ਬੜਾ ਵਧੀਆ ਸੀ, ਮੇਰੇ ਬੇਟੀ ਸੀ, ਬੇਟਾ ਸੀ, ਪਰ ਬੇਟੀ ਜੋ ਮੇਰੀ ਇੱਕੀ ਸਾਲ ਦੀ ਉਹ ਦੋ ਹਜ਼ਾਰ ਤੇਈ ਦੇ ਵਿੱਚ ਸੁਸਾਈਡ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਮੇਰਾ ਤੇਈ ਸਾਲ ਦਾ ਬੇਟਾ ਜਿਸ ਦਾ ਨਾਂ ਸਾਗਰ ਸੀ, ਉਹ ਨਦੀ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੰਦਾ ਹੈ। ਮੇਰਾ ਕੰਮਕਾਰ ਬਿਲਕੁਲ ਖਤਮ ਹੋ ਗਿਆ ਸੀ, ਠੱਪ ਹੋ ਗਿਆ ਸੀ, ਮੈਂ ਬਿਲਕੁਲ ਬਰਬਾਦ ਹੋ ਗਿਆ ਸੀ। ਉਸ ਤੋਂ ਬਾਅਦ ਇਹ ਇੱਕ ਤਾਂਤਰਿਕ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤੇ ਉਸ ਨੂੰ ਪੁੱਛਦਾ ਕਿ ਬਾਬਾ ਜੀ ਮੇਰੇ ਨਾਲ ਐਦਾਂ ਹੋ ਗਿਆ, ਮੈਂ ਕਿਵੇਂ ਇਸ ਗੱਲ ਦੇ ਵਿੱਚੋਂ ਨਿਕਲ ਸਕਦਾ ਹਾਂ, ਮੈਂ ਕਿਵੇਂ ਇਸ ਮੰਦੀ ਦੇ ਵਿੱਚੋਂ ਬਾਹਰ ਆ ਸਕਦਾ ਹਾਂ? ਤਾਂ ਉਹ ਬਾਬਾ ਕਹਿੰਦਾ ਕਿ ਤੇਰੇ ਘਰ ਦੀ ਹੀ ਕਿਸੇ ਔਰਤ ਨੇ ਕੀਤਾ ਕਰਾਇਆ, ਜਿਸ ਕਾਰਨ ਤੇਰਾ ਘਰ ਬਰਬਾਦ ਹੋ ਗਿਆ, ਜਿਸ ਕਾਰਨ ਤੇਰਾ ਕੰਮ ਠੱਪ ਹੈ। ਤਾਂ ਇਹ ਜੋ ਬਾਬਾ ਸੀ, ਇਸ ਨੇ ਸਰਨ ਸਿੰਘ ਨੂੰ ਜਦੋਂ ਇਹ ਗੱਲ ਕਹੀ ਤਾਂ ਸਰਨ ਸਿੰਘ ਨੂੰ ਲੱਗਿਆ ਕਿ ਕਾਮਨੀ ਨੇ ਹੀ ਇਹ ਕੰਮ ਕੀਤਾ ਹੋਊਗਾ। ਤੇ ਹੁਣ ਇਹ ਤਾਂਤਰਿਕ ਕਹਿੰਦਾ ਕਿ ਜੇ ਤੂੰ ਇਸ ਨੂੰ ਸਹੀ ਕਰਨਾ ਹੈ ਤਾਂ ਤੈਨੂੰ ਇਸ ਲਈ ਬਲੀ ਦੇਣੀ ਪਵੇਗੀ ਕਿਸੇ ਆਪਣੇ ਦੀ। ਤਾਂ ਹੁਣ ਜਦੋਂ ਸਰਨ ਸਿੰਘ ਇਹ ਗੱਲ ਸੁਣਦਾ ਤਾਂ ਫਿਰ ਇਸ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਬਲੀ ਫਿਰ ਮੈਂ ਜੋ ਕਾਮਨੀ ਹੈ ਉਸ ਦੇ ਹੀ ਕਿਸੇ ਪਰਿਵਾਰਕ ਮੈਂਬਰ ਦੀ ਦੇਵਾਂਗਾ, ਕਿਉਂਕਿ ਇਸ ਨੇ ਹੀ ਮੇਰਾ ਘਰ ਬਰਬਾਦ ਕਰ ਦਿੱਤਾ। ਯਾਨੀ ਅੰਧ ਵਿਸ਼ਵਾਸ ਦੇ ਵਿੱਚ ਇਹ ਬੰਦਾ ਬਿਲਕੁਲ ਡੁੱਬ ਜਾਂਦਾ ਹੈ। ਤੇ ਹੁਣ ਇਸ ਦੀ ਨਿਗਾਹ ਹੁੰਦੀ ਹੈ ਕਾਮਨੀ ਦੇ ਪੋਤੇ ਤੇ, ਜਿਸ ਦਾ ਨਾਂ ਯਸ਼ ਹੁੰਦਾ ਹੈ, ਜਿਸ ਦੀ ਉਮਰ ਸਤਾਰਾਂ ਸਾਲ ਦੀ ਹੁੰਦੀ ਹੈ। ਇਹ ਸੱਤ ਅੱਠ ਮਹੀਨਿਆਂ ਤੋਂ ਜਸ਼ ਦੇ ਉੱਤੇ ਧਿਆਨ ਰੱਖਦਾ, ਇਸ ਦੀ ਰੇਕੀ ਕਰਦਾ ਹੈ ਕਿ ਕਦੇ ਮੌਕਾ ਮਿਲੇ ਤੇ ਇਹ ਜਸ਼ ਨੂੰ ਮਾਰ ਦੇਵੇ, ਉਸ ਦੀ ਬਲੀ ਦੇ ਦੇਵੇ। ਹੁਣ ਦਿਨ ਆ ਜਾਂਦਾ ਹੈ ਛੱਬੀ ਅਗਸਤ ਦੋ ਹਜ਼ਾਰ ਪੱਚੀ ਦਾ। ਜਦੋਂ ਜਸ਼ ਤਿਆਰ ਹੋ ਕੇ ਸਕੂਲ ਜਾ ਰਿਹਾ ਸੀ ਤਾਂ ਜੋ ਸ਼ਰਨ ਸਿੰਘ ਸੀ, ਇਹ ਉਸ ਦਾ ਦਾਦਾ ਲੱਗਦਾ ਸੀ ਸਰੀਕੇ ਦੇ ਵਿੱਚ, ਤੇ ਇਹ ਉਸ ਨੂੰ ਕਹਿੰਦਾ ਕਿ ਬੇਟਾ, ਮੈਨੂੰ ਤੇਰੇ ਤੋਂ ਕੰਮ ਹੈ, ਤੂੰ ਮੇਰੇ ਨਾਲ ਚੱਲ, ਥੋੜਾ ਮੇਰੇ ਨਾਲ ਘਰੇ ਆ। ਤਾਂ ਜੋ ਜਸ਼ ਹੁੰਦਾ ਹੈ, ਉਸ ਨੂੰ ਇਸ ਬਾਰੇ ਕੋਈ ਵੀ ਗਿਆਨ ਨਹੀਂ ਹੁੰਦਾ ਕਿ ਉਸ ਨਾਲ ਕੀ ਹੋਣ ਵਾਲਾ ਹੈ। ਜਿਸ ਨੂੰ ਉਹ ਦਾਦਾ ਕਹਿੰਦਾ ਹੈ, ਉਸ ਨੇ ਕਿਹਾ ਕਿ ਦਾਦਾ ਜੀ, ਮੈਂ ਤੁਹਾਡੇ ਕੋਲ ਆ ਰਿਹਾਗਾ, ਚਲੋ ਜਿੱਥੇ ਜਾਣਾਗਾ। ਉਸ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਨੂੰ ਉਹ ਦਾਦਾ ਕਹਿ ਰਿਹਾ, ਉਹ ਉਸ ਦੀ ਜਾਨ ਦਾ ਦੁਸ਼ਮਣ ਹੈ। ਹੁਣ ਜਸ਼ ਅਨਭੋਲ ਹੁੰਦਾ, ਉਹ ਸਰਨ ਸਿੰਘ ਦੇ ਨਾਲ ਉਸ ਦੇ ਘਰ ਵੱਲ ਚੱਲ ਪੈਂਦਾ ਹੈ, ਤੇ ਜੋ ਸ਼ਰਨ ਸਿੰਘ ਹੁੰਦਾ, ਉਸ ਨੇ ਤਾਂ ਜਸ਼ ਨੂੰ ਮਾਰਨਾ ਹੁੰਦਾ ਹੈ। ਜਸ਼ ਅੱਗੇ ਹੁੰਦਾ, ਸ਼ਰਨ ਸਿੰਘ ਪਿੱਛੇ ਹੁੰਦਾ ਹੈ। ਤਾਂ ਸ਼ਰਨ ਸਿੰਘ ਇੱਕ ਇੱਟ ਚੱਕ ਕੇ ਜਸ ਦੇ ਸਿਰ ਵਿੱਚ ਮਾਰਦਾ ਹੈ ਤੇ ਉਸ ਤੋਂ ਬਾਅਦ ਇਸ ਦਾ ਗਲ ਦੱਬ ਦਿੰਦਾ ਹੈ। ਹੁਣ ਜਸ਼ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਇਸ ਨੂੰ ਵਾਸ਼ਰੂਮ ਦੇ ਵਿੱਚ ਲਿਜਾਂਦਾ ਹੈ ਤੇ ਬਾਜ਼ਾਰ ਦੇ ਵਿੱਚ ਜਾਂਦਾ ਹੈ, ਉੱਥੋਂ ਕੱਪੜਾ ਖਰੀਦਦਾ, ਆਰੀ ਖਰੀਦਦਾ ਤੇ ਚਾਪਰ ਖਰੀਦਦਾ, ਤੇ ਹੁਣ ਇਹ ਘਰੇ ਆਉਂਦਾ। ਘਰੇ ਆ ਕੇ ਬਾਥਰੂਮ ਦੇ ਵਿੱਚ ਇਸ ਦੀ ਲਾਸ਼ ਦੇ ਤਿੰਨ ਹਿੱਸੇ ਕਰਦਾ, ਤਿੰਨ ਹਿੱਸੇ ਅਲੱਗ-ਅਲੱਗ ਪੋਟਲੀਆਂ ਦੇ ਵਿੱਚ ਪਾਉਂਦਾ ਹੈ, ਤੇ ਇਹ ਪਹਿਲਾ ਹਿੱਸਾ ਹੀ ਉਦਯੋਗਿਕ ਥਾਣੇ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਸੁੱਟਣ ਗਿਆ ਸੀ। ਉਸ ਦਾ ਹੀ ਔਰਤ ਨੂੰ ਪਤਾ ਲੱਗ ਜਾਂਦਾ ਕਿ ਕੋਈ ਸਕੂਟੀ ਤੇ ਆਇਆ ਜਿਸ ਨੇ ਇਹ ਪੋਟਲੀ ਸੁੱਟੀ ਹੈ। ਉਸ ਤੋਂ ਬਾਅਦ ਇਹ ਦੋਨੋਂ ਜੋ ਬਾਕੀ ਪੋਟਲੀਆਂ ਸੀ, ਉਹ ਵੀ ਸੁੱਟ ਦਿੰਦਾ, ਪਰ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਸ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪੁਲਿਸ ਹੁਣ ਉਸ ਤਾਂਤਰਿਕ ਦੀ ਵੀ ਤਲਾਸ਼ ਕਰ ਰਹੀ ਹੈ ਜਿਸ ਨੇ ਇਸ ਨੂੰ ਇਹ ਕੰਮ ਕਰਨ ਲਈ ਕਿਹਾ ਸੀ, ਤੇ ਇਹ ਜੋ ਮਾਮਲਾ ਹੈਗਾ, ਪੁਲਿਸ ਕਹਿ ਰਹੀ ਹੈ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਚੱਲੇਗਾ। ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਇਹ ਸਰਨ ਸਿੰਘ ਨੂੰ, ਜਿਸ ਨੇ ਇੱਕ ਮਾਸੂਮ ਦੀ ਜਾਨ ਲੈ ਲੈਤੀ, ਉਹ ਇਸ ਨੂੰ ਦਾਦਾ ਕਹਿੰਦਾ ਸੀ, ਉਸ ਦੀ ਜਾਨ ਲੈ ਲੈਤੀ। ਇਹ ਜੋ ਸਰਨ ਸਿੰਘ ਸੀ, ਬੜਾ ਜ਼ਿਆਦਾ ਸ਼ਾਤਰ ਸੀ। ਜਦੋਂ ਜਸ਼ ਗਾਇਬ ਹੋ ਜਾਂਦਾ ਹੈ ਤੇ ਉਸ ਦੀ ਮਾਂ, ਉਸ ਦਾ ਪਰਿਵਾਰ ਜਸ਼ ਨੂੰ ਤਲਾਸ਼ ਕਰਦਾ, ਜਸ਼ ਨਹੀਂ ਮਿਲਦਾ, ਉਹ ਰੋ ਰਹੇ ਹੁੰਦੇ ਨੇ, ਤਾਂ ਇਹ ਸਰਨ ਸਿੰਘ ਉਹਨਾਂ ਦੇ ਕੋਲ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਚਿੰਤਾ ਨਾ ਕਰੋ, ਜਸ਼ ਆ ਜਾਵੇਗਾ, ਤੁਸੀਂ ਹੌਸਲਾ ਰੱਖੋ। ਜਾਣੀ ਇਹੋ ਜਿਹੀਆਂ ਗੱਲਾਂ ਇਹ ਜਾ ਕੇ ਉਸ ਪਰਿਵਾਰ ਦੇ ਨਾਲ ਕਰਕੇ ਆਉਂਦਾ, ਪਰ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਜੋ ਇਹ ਬੰਦਾ ਗਾ, ਇਹ ਬੰਦਾ ਨਹੀਂ, ਅਸਲ ਵਿੱਚ ਇਹ ਭੇੜੀਆ ਗਾ, ਜਿਸ ਨੇ ਉਹਨਾਂ ਦੇ ਘਰ ਦੇ ਚਿਰਾਗ ਨੂੰ ਬੁਝਾ ਦਿੱਤਾ।
ਤੇ ਪੁਲਿਸ ਦਾ ਵੀ ਕਹਿਣਾ ਕਿ ਇਹੋ ਜਿਹੇ ਦਰਿੰਦੇ ਨੂੰ ਤਾਂ ਫਾਂਸੀ ਹੀ ਹੋਣੀ ਚਾਹੀਦੀ ਹੈ ਤੇ ਪਰਿਵਾਰਕ ਮੈਂਬਰ ਵੀ ਇਹੀ ਕਹਿ ਰਹੇ ਨੇ ਕਿ ਇਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਦੂੰ ਘੱਟ ਇਸ ਨੂੰ ਕੋਈ ਵੀ ਸਜ਼ਾ ਨਾ ਦਿੱਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਜਦੋਂ ਕੋਰਟ ਦੇ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਸਰਨ ਸਿੰਘ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਸਰੀਕੇ ਦੇ ਵਿੱਚ ਲੱਗਦੇ ਪੋਤੇ ਨੂੰ ਹੀ ਦਾਦੇ ਨੇ ਅੰਧ ਵਿਸ਼ਵਾਸ ਦੇ ਵਿੱਚ ਪੈ ਕੇ ਮਾਰ ਦਿੱਤਾ ਕਿ ਉਸ ਦੀ ਦਾਦੀ ਨੇ ਇਹਨਾਂ ਦੇ ਘਰ ਉੱਤੇ ਕੁਛ ਕੀਤਾ ਕਰਾਇਆ, ਜਿਸ ਕਾਰਨ ਇਸ ਦੀ ਬੇਟੀ ਅਤੇ ਬੇਟੇ ਨੇ ਆਤਮ ਹੱਤਿਆ ਕਰ ਲਈ, ਜਿਸ ਕਾਰਨ ਇਸ ਦਾ ਕੰਮ ਠੱਪ ਹੋ ਗਿਆ। ਤੇ ਤਾਂਤਰਿਕ ਨੇ ਇਹ ਗੱਲ ਇਸ ਦੇ ਦਿਮਾਗ ਵਿੱਚ ਫਿੱਟ ਕਰ ਦਿੱਤੀ ਕਿ ਤੁਹਾਡੇ ਪਰਿਵਾਰ ਵਿੱਚ ਹੀ ਕੋਈ ਔਰਤ ਹੈ ਜਿਸ ਨੇ ਇਹ ਤੁਹਾਡੇ ਉੱਤੇ ਕੀਤਾ ਕਰਾਇਆ। ਇਸ ਕਰਕੇ ਬੇਨਤੀ ਹੈ ਕਿ ਇਹਨਾਂ ਤਾਂਤਰਿਕਾਂ ਤੋਂ, ਇਹਨਾਂ ਬਾਬਿਆਂ ਤੋਂ ਕੋਹਾਂ ਦੂਰ ਰਹੋ। ਇਹ ਘਰਾਂ ਦੇ ਘਰ ਉਜਾੜ ਦਿੰਦੇ ਨੇ, ਇਹ ਤੁਹਾਡੇ ਦਿਮਾਗ ਦੇ ਵਿੱਚ ਇਹੋ ਜਿਹਾ ਵਹਿਮ ਪਾ ਦਿੰਦੇ ਨੇ ਜਿਸ ਦਾ ਹੱਲ ਸਾਰੀ ਉਮਰ ਨਹੀਂ ਹੁੰਦਾ। ਜਿਵੇਂ ਇਸ ਤਾਂਤਰਿਕ ਨੇ ਸਰਨ ਸਿੰਘ ਦੇ ਦਿਮਾਗ ਦੇ ਵਿੱਚ ਪਾ ਦਿੱਤਾ ਕਿ ਤੁਹਾਡੇ ਘਰ ਦੀ ਕਿਸੇ ਔਰਤ ਨੇ ਤੁਹਾਡੇ ਪਰਿਵਾਰ ਤੇ ਕੁਛ ਕੀਤਾ ਕਰਾਇਆ ਸੀ, ਉਸ ਕਾਰਨ ਤੇਰੀ ਬੇਟੀ ਮਰੀ ਆ, ਉਸ ਕਾਰਨ ਤੇਰਾ ਬੇਟਾ ਮਰਿਆ, ਉਸ ਕਾਰਨ ਹੀ ਤੇਰਾ ਕੰਮ ਠੱਪ ਹੈ। ਉਸ ਤਾਂਤਰਿਕ ਨੇ ਸਰਨ ਸਿੰਘ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੱਤੀ ਅਤੇ ਜੋ ਜੱਸ ਸੀ ਉਸ ਨੂੰ ਵੀ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਅਤੇ ਜੋ ਜੱਸ ਦਾ ਪਰਿਵਾਰ ਸੀ ਉਹ ਵੀ ਹੁਣ ਸਾਰੀ ਉਮਰ ਜੱਸ ਨੂੰ ਸੋਚ-ਸੋਚ ਕੇ ਰੋਂਦਾ ਰਹੇਗਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।